ਨਹੀਂ ਬੰਦ ਹੋਣੀ ਚਾਹੀਦੀ। ਇਸੇ ਕਰਕੇ ਜਿਹੜਾ ਕੱਲ ਮੀਂਹ ਬੰਦ ਹੋਇਆ ਤੇ ਅਸੀਂ ਇੱਕ ਦਿਨ ਦੇ ਵਿੱਚ ਜਿਹੜਾ ਪਾਣੀ ਉਹ ਕਲੀਅਰ ਕਰਤਾ। ਜਿਹੜੇ ਸਿਆਸੀ ਲੀਡਰ ਸੀਗੇ ਉਹਨਾਂ ਨੂੰ ਮੈਂ ਬੇਨਤੀ ਕਰਦਾ, ਤੁਹਾਡੀਆਂ ਮੱਛੀਆਂ ਹੁਣ ਫੇਰ ਕੱਲ ਨੂੰ ਮੀਂਹ ਪੈਣਾ, ਉਹਦੇ ਤੇ ਦਿਖਾਈ ਜਾਂਦੇ ਆ ਨੈੱਟ ਤੇ ਵੀ ਕੱਲ ਨੂੰ ਫੇਰ ਪੈਣਾ। ਤੁਹਾਡੇ ਕੋਲ ਕੱਲ ਕੱਲ ਦਾ ਦਿਨ ਹੀ ਹੋਊਗਾ, ਜਦੋਂ ਮੀਂਹ ਪਊਗਾ ਆਪਦੀਆਂ ਮੱਛੀਆਂ ਫੇਰ ਛੱਡ ਜਿਓ। ਅਸੀਂ ਫੇਰ ਆ ਲਓ
ਸ਼ਕਤੀ ਜੀ, ਪਹਿਲਾਂ ਕਿੰਨੇ ਦਿਨ ਪਾਣੀ ਖੜਾ ਰਹਿੰਦਾ ਸੀਗਾ?
ਪਹਿਲਾਂ ਵੀ ਪਾਣੀ ਖੜਦਾ ਸੀ ਹਾਂ,
ਨਹੀਂ, ਕਿੰਨੇ ਦਿਨ ਖੜਦਾ ਸੀ ਪਹਿਲਾਂ ਇਹ ਦੱਸੋ
ਪਹਿਲਾਂ ਕਿੰਨੇ ਦਿਨ ਖੜਦਾ ਸੀ?
ਉਸੇ ਹਿਸਾਬ ਨਾਲ ਖੜਦਾ ਸੀਗਾ, ਪਰ ਹੁਣ
ਜੀ।
ਕਿੰਨੇ ਦਿਨ ਖੜ
ਪ੍ਰੋਪਰ
ਹੁਣ ਜਲਦੀ ਨਿਕਲਦਾ ਜਾਂ ਪਹਿਲਾਂ ਜਲਦੀ ਨਿਕਲਿਆ ਸੀਗਾ
ਹੁਣ ਅੱਜ ਇਹਨਾਂ ਨੇ ਇਸ ਗੱਲ ਦੇ ਉੱਤੇ ਗੌਰ ਕੀਤੀ ਤਾਂ ਤੀਸਰੇ ਦਿਨ ਨੂੰ ਪਾਣੀ ਨਿਕਲ ਗਿਆ।
ਜੀ?
ਨਹੀਂ ਤਾਂ ਇੱਥੇ ਟੋਟਲੀ
ਨਹੀਂ, ਮੀਂਹ ਕਿੱਦਣ ਬੰਦ ਹੋਇਆ?
ਪੂਰੇ ਸ਼ਹਿਰ ਦੇ ਵਿੱਚ ਪਾਣੀ ਨਹੀਂ
ਇਹ ਹੁਣ ਵੀ ਗੁੰਮਰਾਹ ਕਰ ਰਿਹਾ ਲੋਕ।
ਸ਼ਹਿਰ ਦੇ ਨਹੀਂ ਨਹੀਂ ਨਹੀਂ
ਇੱਕ ਮਿੰਟ, ਇੱਕ ਮਿੰਟ ਖੜਾ। ਮੀਂਹ ਕਦੋਂ ਬੰਦ ਹੋਇਆ?
ਨਹੀਂ, ਪਰਸੋਂ ਬੰਦ
ਕੱਲ ਬੰਦ।
2 ਮਿੰਟ ਗੱਲ ਸੁਣ ਕੇ ਜਾਇਓ ਸਾਡੀ।
ਕੱਲ ਆਏ ਨਹੀਂ ਸਾਰਾ ਦਿਨ।
ਇੱਕ ਮਿੰਟ, ਮੈਂ ਸੁਣ। ਕੱਲ ਹੀ ਨਹੀਂ ਆਇਆ ਨਾ।
ਹਾਂ,
ਪਰਸੋਂ ਰਾਤ ਨੂੰ ਵੀ ਮੀਂਹ ਪਿਆ, ਮਤਲਬ ਕੱਲ ਦਾ ਦਿਨ ਮੀਂਹ ਨਹੀਂ ਪਿਆ।
ਕੱਲ ਮਾਰਨਿੰਗ 3 ਵਜੇ ਪਿਆ ਜਿਵੇਂ।
ਕੱਲ ਸਵੇਰੇ ਵੀ ਮੀਂਹ ਪਿਆ, ਇੱਕ ਦਿਨ ਦੇ ਵਿੱਚ ਮੀਂਹ ਨਿਕਲ ਗਿਆ।
ਸਵੇਰ ਮੀਂਹ ਪਿਆ ਗਾ।
ਅੱਜ ਦੂਜਾ ਦਿਨ ਆ, 4 ਦਿਨ ਬਾਅਦ ਨਹੀਂ ਨਿਕਲਿਆ।
ਤੀਸਰੇ
ਪੈਂਦੇ ਮੀਂਹ 'ਚ ਤੁਹਾਡੇ ਛੱਤ ਤੇ ਵੀ ਪਾਣੀ ਖੜਦਾ ਖੜਦਾ ਨਾ, ਉਹ ਨਿਕਲ ਜਾਂਦਾ ਫਿਰ।
ਹਾਂ ਨਹੀਂ, ਉਹ ਪਰ ਅਸੀਂ ਮਸਲਾ ਹੱਲ ਕਰਦੇ ਹਾਂ ਹੁਣ।
ਮਸਲਾ ਹਾਂ ਕਰਤਾ ਨਾ ਫਿਰ।
ਹਾਂ, ਮਸਲਾ ਹੱਲ ਕਰਦਾ ਤੂੰ।
ਕਹਿਣ ਦਾ ਮਤਲਬ ਇਹ ਆ, ਗਾਂਹ ਤੋਂ ਆ ਤੁਹਾਡੀਆਂ ਮਛਲੀਆਂ ਮਰ ਗਈਆਂ, ਕੁਛ ਬਚ ਗਈਆਂ।
ਇਹ ਮੇਰੀ ਨਹੀਂ, ਨਹੀਂ, ਇਹ ਮੇਰੀਆਂ ਨਹੀਂ ਹੈ, ਮੈਨੂੰ ਨਾ ਦਿਓ, ਇਹ ਮੈਂ ਕੀ ਕਰਨੀ ਹੈ।
ਨਹੀਂ, ਤੁਸੀਂ ਕੱਲ ਛੱਡ ਕੇ ਗਏ ਸੀ, ਆ ਲੈ ਰੱਖ। ਮੈਂ ਕਿਹਾ ਮਹਾਰਾਜ ਆਪਦੇ ਲੀਡਰ ਨੂੰ ਦੇ ਦੇ, ਠੀਕ ਹੈ। ਇਹ ਗਾਂ ਨੂੰ ਕੱਲ ਨੂੰ ਵੀ ਛੱਡਣੀਆਂ ਸ਼ਾਇਦ ਤੁਹਾਨੂੰ ਪੈ ਸਕਦੀ ਹੈ, ਕਿਉਂਕਿ ਸਵੇਰੇ ਮੀਂਹ ਪੈ ਸਕਦਾ, ਕਿਉਂਕਿ ਨੈੱਟ ਦੇ ਉੱਤੇ ਲਿਖਿਆ ਸਵੇਰੇ ਵੀ ਇੱਥੇ ਮੀਂਹ ਪਊਗਾ।
ਬਸ
ਫਿਰ ਤੁਸੀਂ ਉਦੋਂ ਉਦੋਂ ਹੀ ਛੱਡ ਲਿਓ ਜਦੋਂ ਮੀਂਹ ਪਊਗਾ, ਨਹੀਂ ਤਾਂ ਇੱਕ ਦਿਨ ਬਾਅਦ ਨਿਕਲ ਜਾਣਾ।
ਅੱਛਾ ਐਮਐਲਏ ਸਾਹਿਬ, ਇੱਕ ਸਵਾਲ ਹੈ। ਕੱਲ ਮਾਸਟਰ ਬਲਦੇਵ ਜੀ ਨੇ ਪਾਣੀ ਦੀ ਸਮੱਸਿਆ ਨਾਲੋਂ ਉਹਨਾਂ ਨੇ ਹਲਕਾ ਇੰਚਾਰਜ ਕਾਂਗਰਸ ਦੇ ਬਾਰੇ ਵੱਧ ਗੱਲ ਕੀਤੀ ਹੈ, ਉਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੁੱਲ ਮਿਲਾ ਕੇ ਇਹਨਾਂ ਦੀ ਲੜਾਈ ਹੈ ਜਿਹੜੀ ਆਪਦੀ ਟਿਕਟ ਦੀ ਹੈ।
ਜੀ
ਮੁੱਦਾ ਇਹਨਾਂ ਕੋਲੇ ਡੱਕਾ ਹੀ ਨਹੀਂ, ਠੀਕ ਹੈ।
ਜੀ
ਇਹ ਚੌਂਕ 'ਚ ਅਸੀਂ ਆਪ ਹੀ ਧਰਨੇ ਲਾਉਂਦੇ, ਸਾਨੂੰ ਵੀ ਪਤਾ ਇੱਥੇ 25 25 30 30 ਦਿਨ ਪਾਣੀ ਨਹੀਂ ਨਿਕਲਦਾ
ਜੀ
ਸਹੀ ਹੈ।
ਤੇ ਅਸੀਂ ਇੱਕ ਡੇਢ ਦਿਨ ਦੇ ਵਿੱਚ ਕਲੀਅਰ ਕਰਾ ਦਿੰਦੇ ਹਾਂ। ਕੱਲ੍ਹ ਦੇ ਡਾਕਟਰ ਸਾਹਿਬ ਲੱਗੇ ਹੋਏ ਆ ਇਸੇ ਕੰਮ ਤੇ। ਸੋ ਕਹਿਣ ਦਾ ਮਤਲਬ ਇਹ ਉਹਨਾਂ ਦਾ ਰੌਲਾ ਆਪਦਾ ਟਿਕਟ ਦਾ ਵੀ ਕਿਹਨੂੰ ਮਿਲਣੀ ਹੈ।
ਹਾਂਜੀ
ਉਹ ਇਸੇ ਗੱਲ 'ਚ ਹੀ ਭੱਜੇ ਫਿਰਦੇ ਆ ਵੀ ਮੈਂ ਉੱਥੇ ਜਾ ਕੇ, ਮੁੱਦਾ ਕੋਈ ਹੁੰਦਾ ਨਹੀਂ, ਕਿਤੇ ਮਰਜ਼ੀ ਜਾ ਕੇ ਰੌਲਾ ਪਾ ਦਿਆਂ। ਲੀਡਰ ਦੀ ਸ਼ਬਦਾਵਲੀ ਵੀ ਇਹ ਨਹੀਂ ਹੁੰਦੀ, ਕਦੇ ਕਿਸੇ ਨੂੰ ਕਹਿੰਦੇ ਆ ਗਲ ਪਏ ਤੋਂ ਫੜ ਲਾਂਗੇ, ਆਹ ਖੜੇ ਆ ਅਸੀਂ ਤੇ ਇੱਥੇ ਹੀ ਖੜੇ ਆ।
ਜੀ
ਮੈਂ ਪਹਿਲਾ ਐਮਐਲਏ ਹੋਊਂਗਾ ਜਿਹੜਾ ਜੈਤੋ ਚ ਆਪਦਾ ਘਰ ਬਣਾ ਰਿਹਾ ਹੋਊ। ਇਹ ਤੋਂ ਪਹਿਲਾਂ ਕੋਈ ਐਮਐਲਏ ਇੱਥੇ ਰਿਹਾ ਤਾਂ ਦੱਸ ਦਿਓ।
ਬਿਲਕੁਲ ਜੀ।
ਹਰ ਇੱਕ ਬੰਦਾ ਆ ਕੇ ਵਾਅਦਾ ਕਰਦਾ ਇੱਥੇ ਮੈਂ ਆਪਦਾ ਘਰ ਲਊਂਗਾ, ਮੈਂ ਰਹੂੰਗਾ, ਕੋਈ ਨਹੀਂ ਰਹਿੰਦਾ ਇੱਥੇ। ਮੇਰਾ ਕੋਟਕਪੂਰੇ ਘਰ ਸੀ, ਮੈਂ ਵੇਚ ਕੇ ਇੱਥੇ ਆਪਦਾ ਘਰ ਬਣਾਇਆ। ਇਹ ਵੀ ਜਿੱਤ ਕੇ ਗਏ, ਕਹਿੰਦੇ ਸੀਵਰੇਜ ਦੀ ਗੱਲ ਕਰਦੇ ਆ, ਵਿਰੋਧੀ ਧਿਰ 'ਚ ਸੀਗੇ ਇਹ, ਆਮ ਆਦਮੀ ਪਾਰਟੀ ਦੀ ਸਰਕਾਰ ਸੀ।
ਜੀ।
ਇੱਕ ਵੀਡੀਓ ਮੈਨੂੰ ਵਿਖਾ ਦੇਣ ਜਿਹੜੀ ਇਹਨਾਂ ਨੇ ਸੀਵਰੇਜ ਦੀ ਆਵਾਜ਼ ਚੱਕੀ ਹੋਵੇ। ਮੈਂ ਸਰਕਾਰ 'ਚ ਹੁੰਦਿਆਂ ਵੀ ਉੱਥੇ ਸੀਵਰੇਜ ਵਾਸਤੇ ਬੋਲ ਕੇ ਆਇਆ।
ਲੋਕਾਂ ਨੂੰ ਮਿਲਣ ਹੀ ਨਹੀਂ ਆਇਆ ਤਾਂ ਕਦੇ ਹੀ, ਲੋਕਾਂ ਨੂੰ ਮਿਲਣ ਹੀ ਨਹੀਂ ਆਇਆ ਬਲਦੇਵ ਤਾਂ।
ਐਮਐਲਏ ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ, ਐਮਐਲਏ ਸਾਹਿਬ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਪਈ ਹੈ, ਸਾਰੇ ਪਾਸੇ ਹੜ੍ਹਾਂ ਦਾ ਕਹਿਰ ਹੋਇਆ ਪਿਆ, ਪਰ ਮਾਸਟਰ ਬਲਦੇਵ ਸਿੰਘ ਨੂੰ ਜੈਤੋ ਦੇ ਵਿੱਚ ਹੀ ਕਿਉਂ ਦਿਖਿਆ ਵੀ ਇੱਥੇ ਆਪਾਂ ਮੱਛੀਆਂ ਛੱਡਣੀਆਂ?
ਜੈਤੋ ਤੋਂ ਉਹਨਾਂ ਨੂੰ ਐਂ ਲੱਗਦਾ ਵੀ ਮੈਨੂੰ ਸ਼ਾਇਦ ਟਿਕਟ ਮਿਲ ਜੂਗੀ, ਜਿਹੜੀ ਸਾਨੂੰ ਤਾਂ ਦੀਂਦੀ ਨਹੀਂ ਕਿਤੇ। ਮੈਂ ਕਹਿੰਦਾ ਆ ਜਾ ਟਿਕਟ ਲੈ ਕੇ ਆ ਜਾਓ, ਇਲੈਕਸ਼ਨ ਲੜਦੇ ਆ ਇੱਥੇ ਬਰਾਬਰ, ਪਤਾ ਲੱਗ ਜੂ ਕੀ ਬਣਦਾ, ਕਿੰਨਾ ਕੁ ਤੁਹਾਨੂੰ ਲੋਕ ਪਿਆਰ ਕਰਦੇ, ਪਿੰਡਾਂ 'ਚ ਜਾ ਕੇ ਪਤਾ ਲੱਗੂ। ਕਹਿਣ ਦਾ ਮਤਲਬ ਇਹ ਆ, ਕੱਲੀ ਲੀਡਰੀ ਚਮਕਾਉਣ ਵਾਸਤੇ ਐਵੇਂ ਤਿੰਨ ਚਾਰ ਜਾਣੇ ਹੁੰਦੇ ਆ, ਆ ਕੇ ਆ ਖੜ ਜਾਂਦੇ ਆ ਪਾਸੇ ਆਸੇ ਦੇ ਬੰਦੇ ਇਕੱਠੇ ਕਰਦੇ ਆ।
ਅੱਛਾ ਐਮਐਲਏ ਸਾਹਿਬ, ਇੱਕ ਗੱਲ ਉਹਨਾਂ ਨੇ ਹੋਰ ਕਹੀ ਹੈ ਕਿ ਜਦੋਂ ਮੈਂ ਐਮਐਲਏ ਸੀਗਾ ਉਦੋਂ ਤਾਂ ਸਰਕਾਰ ਹੀ ਸਾਡੀ ਹੈ ਨਹੀਂ ਸੀ, ਉਦੋਂ ਤਾਂ ਕਾਂਗਰਸ ਸਰਕਾਰ ਸੀ।
ਜਦੋਂ
ਕੀ ਐਮਐਲਏ ਕੋਲੇ ਪਾਵਰ ਨਹੀਂ ਹੁੰਦੀ ਕਿ ਲੋਕਾਂ ਦੇ ਕੰਮ ਕਰਾ ਸਕੇ?
ਮੈਂ ਕਿਹਾ ਨਹੀਂ, ਚਲੋ ਮੰਨ ਲਿਆ ਸਰਕਾਰ ਹੈ ਨਹੀਂ, ਉਹਨਾਂ ਨੂੰ ਕਿਹਾ ਤੁਸੀਂ ਬੋਲੇ ਕਿੱਥੇ ਆ? ਵਿਧਾਨ ਸਭਾ 'ਚ ਵੀਡੀਓ ਵਿਖਾ ਦੇ ਇੱਕ ਵੀ। ਮੈਂ ਸਰਕਾਰ 'ਚ ਹੁੰਦੇ ਵੀ ਸੀਵਰੇਜ ਦੀ ਗੱਲ ਕਰਕੇ ਆਇਆ ਉੱਥੇ ਜਾ ਕੇ, ਹਰ ਇੱਕ ਮੁੱਦਾ ਮੈਂ ਚੱਕਿਆ। ਉਹਨਾਂ ਨੇ ਇੱਕ ਵੀ ਜੇ ਵੀਡੀਓ ਉਹਨਾਂ ਕੋਲੇ ਹੈਗੀ ਆ ਤਾਂ ਉਹ ਵਿਖਾ ਦੇਣ ਆਪਦੀ ਵੀ ਮੈਂ ਸੀਵਰੇਜ ਵਾਸਤੇ ਵਿਰੋਧੀ ਤੇ। ਦੂਜੀ ਗੱਲ, ਉਹ ਕਾਂਗਰਸ ਸਰਕਾਰ ਦੇ ਰਹਿੰਦੇ ਹੀ ਕਾਂਗਰਸ ਪਾਰਟੀ 'ਚ ਜੁਆਇਨ ਹੋ ਗਏ ਸੀ ਤੇ ਉਦੋਂ ਕਿਉਂ ਨਹੀਂ ਕਰ ਸਕੇ ਕੁਛ?
ਇਹਨਾਂ ਦਾ ਮੁਕੰਮਲ ਕਦੋਂ ਤੱਕ ਪ੍ਰਬੰਧ ਹੋ ਜਾਊਗਾ ਸੀਵਰੇਜ ਦਾ?
ਬਸ 15-20 ਦਿਨ ਤੱਕ ਰਾਈਜ਼ਿੰਗ ਮੇਨ ਚੱਲ ਪੈਣੀ ਆ ਤੇ ਮੇਰੇ ਹਿਸਾਬ ਨਾਲ 90% ਵੇਖੋ ਪਾਣੀ ਜ਼ਰੂਰ ਖੜੂਗਾ। ਤਕੜੇ ਤਕੜੇ ਸ਼ਹਿਰ ਆ ਜਿਹੜੇ ਲੁਧਿਆਣਾ, ਮੋਹਾਲੀ, ਚੰਡੀਗੜ੍ਹ, ਮੀਂਹ ਦੇ ਵਿੱਚ ਖੜੂਗਾ ਪਾਣੀ, ਠੀਕ ਹੈ।
ਮੀਂਹ ਆਉਣ
ਜਿਹੜਾ ਇੱਕ
ਉਹ ਇੱਕ ਮਿੰਟ ਖੜ ਜਾ, ਗੱਲ ਕਰ ਲੈਂਦੇ, ਇੱਕ ਮਿੰਟ ਖੜ ਜਾ ਤੂੰ।
ਪਾਣੀ ਜ਼ਰੂਰ ਖੜੂਗਾ, ਪਰ ਪਾਣੀ ਨਿਕਲਦਾ ਕਿੰਨੇ ਚਿਰ ਚ ਆ, ਉਹ ਸੀਵਰੇਜ ਸਿਸਟਮ ਹੁੰਦਾ ਤਾਂ ਇਹ ਵਿਵਸਥਾ ਹੁੰਦੀ ਹੈ। ਤੇ ਜੇ ਪਾਣੀ 25-25 ਦਿਨ ਹੀ ਨਾ ਨਿਕਲੇ ਫਿਰ ਅੱਡ ਗੱਲ ਹੈ, ਤੇ ਜੇ ਇੱਕ ਦਿਨ ਦੇ ਵਿੱਚ ਨਿਕਲ ਜੇ ਪਾਣੀ, ਇੱਕ ਡੇਢ ਦਿਨ ਚ, ਇਹਦਾ ਮਤਲਬ ਸੀਵਰੇਜ ਆ ਜਿਹੜਾ ਉਹ ਸਹੀ ਕੰਮ ਕਰ ਰਿਹਾ।
ਐਮਐਲਏ ਸਾਹਿਬ,
ਜਿਹੜੀ ਇਹੋ ਜਿਹੀ ਬਾਰਿਸ਼ ਹੁੰਦੀ ਹੈ ਨਾ, ਉਹਦਾ ਕੋਈ ਹੱਲ ਨਹੀਂ ਹੁੰਦਾਗਾ।
ਸਾਰੇ ਕਿਤੇ ਹੜ੍ਹ ਆਈ ਜਾਂਦੇ।
ਜੇ ਸਾਰੇ ਕਿਤੇ ਤੁਸੀਂ ਉਹ ਬਠਿੰਡੇ ਚੱਲ ਜਾਓ, ਕੋਟ ਚੱਲ ਜਾਓ, ਫਰੀਦਕੋਟ ਚੱਲ ਜਾਓ, ਲੁਧਿਆਣੇ ਚੱਲ ਜਾਓ, ਮੁਹਾਲੀ, ਚੰਡੀਗੜ੍ਹ, ਸਾਰੇ ਕਿਤੇ ਖੜਦਾ, ਪਰ ਉਹ ਨਿਕਲਦਾ ਕਿੰਨੇ ਚਿਰ ਚ, ਇਹ ਸੀਵਰੇਜ ਸਿਸਟਮ ਹੁੰਦਾ।
ਐਮਐਲਏ ਸਾਹਿਬ, ਲੱਗਦਾ ਨਹੀਂ ਕਿ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਆਪਾਂ ਨੂੰ ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਸਾਥ ਇੱਕੋ ਹੋਣਾ ਚਾਹੀਦਾ?
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਤਾਂ ਕਹਿੰਦੇ ਆ ਸਾਡੇ ਲੀਡਰ, ਮੰਤਰੀ, ਮੁੱਖ ਮੰਤਰੀ ਸਾਹਿਬ ਖੁਦ ਬੂਟ ਲਾਹ ਕੇ ਉੱਥੇ ਲੋਕਾਂ ਦੀ ਸਹਾਇਤਾ ਕਰਨ ਵਾਸਤੇ ਪਹੁੰਚਿਆ। ਅੱਜ ਉਹਨਾਂ ਨੇ ਕਿਹਾ ਵੀ ਜਿਹੜਾ ਮੇਰਾ ਹੈਲੀਕਾਪਟਰ ਤੁਸੀਂ ਮੈਨੂੰ ਦਵਾਇਆ, ਉਹ ਹੈਲੀਕਾਪਟਰ ਜੇ ਲੋੜ ਪੈਂਦੀ ਆ ਤੁਹਾਡੇ ਤੱਕ ਪਹੁੰਚਣ ਦੀ, ਉਹ ਵੀ ਤੁਹਾਡੇ ਤੱਕ ਆਊਗਾ, ਤੁਹਾਨੂੰ ਦਿੰਦਾ। ਸੋ ਕਹਿਣ ਦਾ ਮਤਲਬ ਇਹੀ ਹੁੰਦਾ, ਗਰਾਊਂਡ ਤੇ ਕੰਮ ਕਰੋ, ਇਕੱਲਾ ਮੌਕਾ ਵੇਖ ਕੇ ਰਾਜਨੀਤੀ ਨਾ ਕਰੋ, ਇਹ ਕਹਿਣਾ ਆ।
ਐਮਐਲਏ ਸਾਹਿਬ, ਜਿਵੇਂ ਅੱਜ ਅੱਧੇ ਦਿਨ ਚ ਪਾਣੀ ਖਾਲੀ ਹੋ ਗਿਆ, ਸਾਰੇ ਸ਼ਹਿਰ 'ਚ ਚਰਚਾ ਹੈ ਜੀ ਸਵੇਰ ਦੀ। ਤੁਹਾਨੂੰ ਗਰਾਊਂਡ ਲੈਵਲ ਹੀ ਦੱਸਦਾ ਮੈਂ ਸਵੇਰੇ ਦੀ, ਪਰ ਇਹ ਪਹਿਲਾਂ ਕਿਉਂ ਨਹੀਂ ਕਦੇ ਹੋਇਆ ਜੀ? ਮਤਲਬ ਜੇ ਕੋਈ ਉਲਟ ਆਪਣੇ ਮਤਲਬ ਕੁਝ ਕਰੂਗਾ, ਆਪਾਂ ਉਹਦੀ ਕਰਾਂਗੇ ਕਿ ਕਿਵੇਂ ਜੀ?
ਪਹਿਲਾਂ ਕੋਈ ਧਿਆਨ ਨਹੀਂ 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 ਨਹੀਂ, ਪਹਿਲਾਂ ਵੀ ਇੱਥੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਇੱਕ ਜਾਂ ਦੋ ਦਿਨ ਕਿਤੇ ਕੋਈ ਸਮੱਸਿਆ ਆ ਜੇ, ਬਹੁਤ ਥਾਵਾਂ ਤੇ ਆਏ ਹੁੰਦਾ ਕਿੱਥੋਂ ਅਸੀਂ ਸਰਾਣੇ ਵੀ ਕੱਢਣੇ ਪੈਂਦੇ ਆ ਸਾਨੂੰ, ਕੁਰਸੀਆਂ ਵੀ।
ਬਿਲਕੁਲ
ਤੁਹਾਨੂੰ ਵੀ ਪਤਾ, ਅਸੀਂ ਬਹੁਤ ਵਾਰ ਕਹਿੰਦੇ ਆ ਵੀ ਨਾਲੀਆਂ ਦੇ ਵਿੱਚ ਕੋਈ ਗੰਦ ਨਾ ਸਿੱਟੋ, ਉਹਦੇ 'ਚ ਸੀਵਰੇਜਾਂ ਦੇ ਵਿੱਚ ਕੋਈ ਲਿਫਾਫੇ ਨਾ ਪਾਓ। ਉਹ ਜਿਹੜੀ ਬਲੋਕੇਜ ਹੋ ਜਾਂਦੀ ਉਹਨਾਂ ਕਾਰਨਾਂ ਕਰਕੇ ਕਈ ਵਾਰੀ ਟੈਕਨੀਕਲ ਪ੍ਰੋਬਲਮ ਆ ਜਾਂਦੀ ਆ, ਪਰ ਇਹ ਨਹੀਂ ਹੁੰਦਾ ਵੀ ਉਹਨੂੰ ਮਹੀਨਾ ਲੱਗ ਜਾਂਦਾ। ਸਾਡੇ ਵੱਧ ਤੋਂ ਵੱਧ ਇੱਕ, ਦੋ ਜਾਂ ਤੀਜੇ ਦਿਨ ਤੋਂ ਵੱਧ ਅਸੀਂ ਪਾਣੀ ਜਿਹੜਾ ਇੱਥੇ ਨਹੀਂ।
ਬਿਲਕੁਲ ਜੀ। ਤੁਹਾਨੂੰ ਸ਼ਾਇਦ ਐਮਐਲਏ ਸਾਹਿਬ ਪਤਾ ਹੀ ਹੋਊ, ਅੱਜ ਗਣੇਸ਼ ਚਤੁਰਥੀ ਦਾ ਐਡਾ ਵੱਡਾ ਉਤਸਵ ਹੈ ਤੇ ਸਾਰਾ ਸ਼ਹਿਰ ਇੰਨਾ ਖੁਸ਼ ਹੈ, ਹਰੇਕ ਨੇ ਆਪਦੇ ਘਰੇ ਗਣਪਤੀ ਜੀ ਲੈ ਕੇ ਆਉਣੇ ਸੀ, ਹਰੇਕ ਨੇ ਤੁਹਾਡਾ ਧੰਨਵਾਦ ਕੀਤਾ ਜੀ।
ਦੇਖੋ, ਕਹਿਣ ਦਾ ਚਲੋ ਧੰਨਵਾਦ ਸਾਰੇ ਸ਼ਹਿਰ ਦਾ ਹੀ ਆ ਜੀ, ਉਹਨਾਂ ਕਰਕੇ ਹੀ ਆ। ਜੇ ਇਹਨਾਂ ਦੀਆਂ ਸਮੱਸਿਆਵਾਂ ਅਸੀਂ ਨਾ ਹੱਲ ਕਰ ਪਾਏ, ਫਿਰ ਸਾਡੇ ਐਮਐਲਏ ਬਣਨ ਦਾ ਕੋਈ ਤੁਕ ਵੀ ਨਹੀਂ ਬਣਦਾ। ਸੋ ਕਹਿਣ ਦਾ ਮਤਲਬ ਇਹ ਆ, ਮੈਂ ਇਕੱਲਾ ਇਹੋ ਜਿਹਾ ਐਮਐਲਏ ਹੋਊਂਗਾ ਜਿਹੜਾ ਜੈਤੋ ਸ਼ਹਿਰ 'ਚ ਰਹਿੰਦਾ, ਗਾਂਹ ਵੀ ਰਹੂੰਗਾ, ਹਮੇਸ਼ਾ ਅਵੇਲੇਬਲ ਆ।
ਬਿਲਕੁਲ ਜੀ,
ਉਹ ਸਾਹਮਣੇ ਮੇਰਾ ਦਫ਼ਤਰ ਆ, 24 ਘੰਟੇ ਘਰ ਦੇ ਵਿੱਚ ਅਵੇਲੇਬਲ ਆ, ਹਰ ਬੰਦਾ ਮੈਨੂੰ ਮਿਲ ਸਕਦਾ। ਕਈ ਵਾਰੀ ਆਏ ਹੁੰਦਾਗਾ ਵੀ ਕੋਈ ਕਹਿੰਦਾ ਵੀ ਫਲਾਨੇ ਥਾਂ ਤੇ ਗਏ ਸੀ, ਇਹ ਸਾਨੂੰ ਮਿਲਿਆ ਨਹੀਂ। ਆ ਦਫ਼ਤਰ ਦੇ ਵਿੱਚ ਮੇਰੇ ਕਦੇ ਵੀ ਆ ਕੇ ਤੁਸੀਂ ਲਿਖਾ ਸਕਦੇ ਆ, ਅਸੀਂ ਤੁਹਾਨੂੰ ਆਪ ਫੋਨ ਕਰਕੇ ਸੱਦਾਂਗੇ ਤੁਹਾਡੀ ਸਮੱਸਿਆ ਦਾ।
ਬਿਲਕੁਲ ਜੀ। ਧੰਨਵਾਦ ਜੀ ਐਮਐਲਏ ਸਾਹਿਬ।
ਐਮਐਲਏ ਸਾਹਿਬ, ਗੱਲ ਸੁਣ ਕੇ ਜਾਇਓ ਸਾਡੀ ਹੁਣ।
ਠੀਕ ਹੈ।
ਚਲੋ ਤੁਹਾਡੀ ਦੁਕਾਨ ਤੇ।